ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇਣ, ਆਸ਼ੀਸ਼ ਦੇਣ, ਤੰਦਰੁਸਤੀ ਦੇਣ। ਅੱਜ ਫਰਾਈਡੇ, ਆਲਟਰ ਪ੍ਰੇਅਰ ਦੇ ਦਿਨ ਮੈਂ ਪਰਮੇਸ਼ਵਰ ਦੀ ਦਾਸੀ ਤੁਹਾਡੀਆਂ ਪ੍ਰੇਅਰ ਰਿਕੁਐਸਟ ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਰੈਗੂਲਰ ਭੇਜਦੇ ਆ, ਕਿ ਬਹੁਤ ਸਾਰੀਆਂ ਪ੍ਰੇਅਰ ਰਿਕੁਐਸਟਸ ਆ ਕਿ ਬੱਚੇ ਆਗਿਆਕਾਰੀ ਨਹੀਂ ਕਰਦੇ, ਕੁਝ ਪ੍ਰੇਅਰ ਰਿਕੁਐਸਟ ਹੈ ਕਿ ਬੱਚਿਆਂ ਨੂੰ ਕੁਝ ਬੁਰੀਆਂ ਆਦਤਾਂ ਲੱਗ ਚੁੱਕੀਆਂ ਆ, ਜਾਂ ਕਈਆਂ ਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਉਹਨਾਂ ਦੇ ਬੱਚਿਆਂ ਦੇ ਉੱਤੇ ਕੋਈ ਜਾਦੂ ਟੋਣੇ ਦੀ ਸ਼ਕਤੀ ਕੰਮ ਕਰ ਰਹੀ ਆ। ਤਾਂ ਅੱਜ ਮੈਂ ਜ਼ਰੂਰ ਇਸ ਚੀਜ਼ ਨੂੰ ਆਪਣੇ ਮਨ ਦੇ ਅੰਦਰ ਮਹਿਸੂਸ ਕੀਤਾ ਆ ਕਿ ਮੈਂ ਬੱਚਿਆਂ ਦੇ ਲਈ ਪ੍ਰੇਅਰ ਕਰਾਂ ਅੱਜ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ। ਔਰ ਮੈਨੂੰ ਪੂਰਾ ਯਕੀਨ ਆ ਕਿ ਜਦੋਂ ਅੱਜ ਤੁਹਾਡੇ ਬੱਚਿਆਂ ਦੇ ਲਈ ਪ੍ਰਾਰਥਨਾ ਕੀਤੀ ਜਾਏਗੀ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੁਸੀਂ ਉਸ ਪ੍ਰਾਰਥਨਾ ਦੇ ਉੱਤਰ ਨੂੰ ਆਪਣੀ ਲਾਈਫ ਦੇ ਵਿੱਚ ਦੇਖੋਗੇ ਔਰ ਟੈਸਟੀਮਨੀ ਦੇ ਨਾਲ ਆਓਗੇ। ਹਾਲੇਲੂਇਆ। ਯਸਾਯਾਹ 44 ਉਹਦੀ 3 ਦੇ ਵਿੱਚ ਇਦਾਂ ਲਿਖਿਆ, ਮੈਂ ਆਪਣਾ ਆਤਮਾ ਤੇਰੇ ਵੰਸ਼ ਦੇ ਉੱਤੇ ਪਾਊਂਗਾ। ਹਾਲੇਲੂਇਆ। ਸੋ ਪ੍ਰਭੂ ਨੇ ਆਪਣਾ ਆਤਮਾ ਜਿਹੜਾ ਆ ਉਹ ਸਾਡੇ ਵੰਸ਼ ਦੇ ਉੱਤੇ ਪਾਉਣ ਦੇ ਲਈ ਪ੍ਰੋਮਿਸ ਕੀਤਾ ਆ ਔਰ ਸਾਡੀ ਸੰਤਾਨ ਦੇ ਉੱਤੇ ਆਪਣਾ ਅਭਿਸ਼ੇਕ ਭੇਜਣ ਦਾ ਪ੍ਰੋਮਿਸ ਕੀਤਾ ਆ। ਔਰ ਵਚਨ ਦੇ ਵਿੱਚ ਲਿਖਿਆ, ਧਰਮੀ ਦੀ ਜਿਹੜੀ ਅੰਸ਼ ਆ ਉਹ ਮੁਬਾਰਕ ਹੋਊਗੀ। ਹਾਲੇਲੂਇਆ। ਸੋ ਬਹੁਤ ਸਾਰੇ ਪ੍ਰੋਮਿਸਿਸ ਆ, ਬਹੁਤ ਸਾਰੇ ਵਾਅਦੇ ਆ ਜੋ ਪਰਮੇਸ਼ਵਰ ਨੇ ਧਰਮੀ ਲੋਕਾਂ ਦੀ ਔਲਾਦ ਦੇ ਲਈ ਕੀਤੇ। ਜਿੱਦਾਂ ਵਚਨ ਦੇ ਵਿੱਚ ਲਿਖਿਆ, ਤੇਰੇ ਸਾਰੇ ਹੀ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ। ਹਾਲੇਲੂਇਆ। ਸੋ ਇਹ ਛੋਟੀ ਗੱਲ ਨਹੀਂ ਆ ਕਿ ਸਾਡੇ ਸਾਰੇ ਹੀ ਬੱਚੇ, ਸਾਡੇ ਸਾਰੇ ਪੁੱਤਰ, ਪੁੱਤਰ ਇਹਦਾ ਮਤਲਬ ਇਹ ਨਹੀਂ ਕਿ ਸਾਡੀਆਂ ਧੀਆਂ ਸਿੱਖੀਆਂ ਹੋਈਆਂ ਨਹੀਂ ਹੋਣਗੀਆਂ, ਪਰ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਨਾ ਨਰ ਨਾ ਨਾਰੀ, ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ, ਮਤਲਬ ਪਰਮੇਸ਼ਵਰ ਦੇ ਬੱਚੇ, ਪਰਮੇਸ਼ਵਰ ਦੀ ਔਲਾਦ। ਸੋ ਪ੍ਰਭੂ ਸਾਡੇ ਬੱਚਿਆਂ ਦੇ ਵਿਖੇ ਇੱਦਾਂ ਕਹਿੰਦੇ ਕਿ ਸਾਡੇ ਸਾਰੇ ਹੀ ਬੱਚੇ ਜਿਹੜੇ ਆ ਉਹ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਹੋਣਗੇ। ਹਾਲੇਲੂਇਆ। ਸੋ ਪ੍ਰਭੂ ਨਿਗਹਿਬਾਨ ਆ ਸਾਡਾ ਔਰ ਸਾਡੇ ਬੱਚਿਆਂ ਦਾ। ਤੇ ਅਸੀਂ ਪ੍ਰਾਰਥਨਾ ਕਰ ਸਕਦੇ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਕਿ ਪ੍ਰਭੂ, ਅਸੀਂ ਵੀ ਤਾਂ ਇਸ ਕਾਬਿਲ ਨਹੀਂ ਸੀ ਕਿ ਪ੍ਰਭੂ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਈਏ, ਪ੍ਰਭੂ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੀਏ, ਸਤਾਇਸ਼ ਕਰੀਏ, ਪ੍ਰਾਰਥਨਾ ਕਰੀਏ, ਪਰ ਤੁਸੀਂ ਸਾਨੂੰ ਚੁਣਿਆ, ਤੁਸੀਂ ਸਾਨੂੰ ਆਪਣਾ ਪ੍ਰੇਮ ਦਿਖਾਲਿਆ। ਪ੍ਰਭੂ, ਹੁਣ ਉਹੀ ਪ੍ਰੇਮ ਜਿਹੜਾ ਤੁਸੀਂ ਸਾਡੇ ਨਾਲ ਕੀਤਾ, ਕਿਉਂਕਿ ਤੁਸੀਂ ਸਾਨੂੰ ਇਸ ਲਈ ਨਹੀਂ ਚੁਣਿਆ ਕਿ ਸਾਡੇ ਘਰ ਦੇ ਜਿਹੜੇ ਬਾਕੀ ਦੇ ਮੈਂਬਰਸ ਆ ਉਹ ਸਾਨੂੰ ਬਾਦਰ ਕਰਨ ਜਾਂ ਵੈਰੀ ਸਾਨੂੰ ਛੱਡ ਕੇ ਉਹਨਾਂ ਨੂੰ ਫੜ ਲਏ, ਪਰ ਪ੍ਰਭੂ, ਜਿੱਦਾਂ ਤੁਸੀਂ ਸਾਨੂੰ ਨਜਾਤ ਦੇਣ ਦੇ ਲਈ ਚੁਣਿਆ ਔਰ ਸਾਨੂੰ ਨਜਾਤ ਦਿੱਤੀ, ਇਸੇ ਹੀ ਤਰ੍ਹਾਂ ਤੁਸੀਂ ਸਾਨੂੰ ਪੂਰੀ ਤਰੀਕੇ ਨਾਲ ਨਜਾਤ ਦੇਣ ਦੇ ਲਈ ਤੁਸੀਂ ਸਾਡੇ ਬੱਚਿਆਂ ਨੂੰ ਵੀ ਡਿਲੀਵਰ ਕਰਦੇ ਆ ਹਰ ਬੁਰਾਈ ਤੋਂ, ਹਰ ਬੁਰਾਈ ਦੀ ਸ਼ਕਤੀ ਤੋਂ, ਹਰ ਬਦੀ ਤੋਂ, ਹਰ ਬਦੀ ਰੱਖਣ ਵਾਲੇ ਮਨੁੱਖਾਂ ਤੋਂ ਤੇ ਉਹਨਾਂ ਦੀਆਂ ਸਾਰੀਆਂ ਪਲੈਨਿੰਗਸ ਤੋਂ, ਦੁਸ਼ਟ ਦੀਆਂ ਪਲੈਨਿੰਗਸ ਤੋਂ। ਪ੍ਰਭੂ, ਤੁਸੀਂ ਸਾਨੂੰ ਡਿਲੀਵਰ ਕੀਤਾ, ਸਾਡੇ ਨਿਆਣਿਆਂ ਨੂੰ ਵੀ ਡਿਲੀਵਰ ਕਰਦੇ ਆ। ਹਾਲੇਲੂਇਆ। ਸੋ ਇਸ ਬਿਧ ਤੁਸੀਂ ਪ੍ਰਾਰਥਨਾ ਕਰਦੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕਰ ਸਕਦੇ ਆ।
ਤੁਸੀਂ ਆਪਣੇ ਬੱਚਿਆਂ ਦੇ ਲਈ ਤੁਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਉਹ ਪ੍ਰੋਮਿਸ ਜਿਹੜੇ ਜ਼ਬੂਰਾਂ ਦੀ ਕਿਤਾਬ ਦੇ ਵਿੱਚ ਬਹੁਤ ਸਾਰੇ ਲਿਖੇ ਆ, ਯਸਾਯਾਹ ਦੀ ਕਿਤਾਬ ਦੇ ਵਿੱਚ ਲਿਖੇ, ਯਰਮੀਯਾਹ ਦੀ ਕਿਤਾਬ ਦੇ ਵਿੱਚ ਲਿਖੇ ਆ, ਸਗੋਂ ਪੂਰੀ ਬਾਈਬਲ ਦੇ ਵਿੱਚ ਬਹੁਤ ਜਗ੍ਹਾ ਤੇ, ਬਿਵਸਥਾ ਸਾਰ ਦੀ ਕਿਤਾਬ ਦੇ ਵਿੱਚ ਵੀ ਕਾਫੀ ਸਾਰੇ ਪ੍ਰੋਮਿਸ ਆ, ਤੇ ਤੁਸੀਂ ਉਹ ਸਾਰੇ ਪ੍ਰੋਮਿਸ ਜਿਹੜੇ ਆ ਉਹਨਾਂ ਨੂੰ ਕੋਟ ਕਰ ਸਕਦੇ ਆਪਣੀ ਪ੍ਰਾਰਥਨਾ ਦੇ ਵਿੱਚ, ਕਿਉਂਕਿ ਜਦੋਂ ਆਪਾਂ ਵਚਨਾਂ ਦੇ ਨਾਲ ਪ੍ਰਾਰਥਨਾ ਕਰਦੇ ਹਾਂ ਤੇ ਉਹ ਜ਼ਰੂਰ ਉੱਤਰ ਲੈ ਕੇ ਆਉਂਦੀ ਆ। ਹਾਲੇਲੂਇਆ। ਸੋ ਇੱਕ ਫਸਟ ਥਿੰਗ ਕਿ ਆਪਣੇ ਬੱਚਿਆਂ ਨੂੰ ਅਬਿਊਜ਼ ਕਰਨਾ ਬੰਦ ਕਰੋ, ਉਹਨਾਂ ਨੂੰ ਗਲਤ ਬੋਲਣਾ ਬੰਦ ਕਰੋ, ਉਹਨਾਂ ਨੂੰ ਕਰਸ ਕਰਨਾ, ਸਰਾਪ ਦੇਣੇ ਬੰਦ ਕਰੋ। ਤੁਹਾਡੇ ਮੂੰਹ ਦੇ ਵਿੱਚ ਪਰਮੇਸ਼ਵਰ ਨੇ ਸਾਮਰਥ ਪਾਇਆ, ਜੋ ਤੁਸੀਂ ਬੀਜ ਬੀਜੋਗੇ ਉਹ ਤੁਹਾਡੇ ਜੀਵਨ ਦੇ ਵਿੱਚ ਉੱਗੂਗਾ, ਉਹੀ ਤੁਹਾਨੂੰ ਵੱਢਣਾ ਪੈਣਾ ਹੈ। ਐਕਸਕਿਊਜ਼ ਮੀ। ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚਿਆਂ ਦੀ ਲਾਈਫ ਦੇ ਵਿੱਚ, ਸਗੋਂ ਤੁਹਾਡੀ ਲਾਈਫ ਦੇ ਵਿੱਚ ਇੱਕ ਅੱਛੀ ਫਸਲ ਆਏ, ਤਾਂ ਫਿਰ ਇੱਕ ਅੱਛਾ ਬੀਜ ਜਿਹੜਾ ਹੈ ਉਹ ਬੀਜਣਾ ਸ਼ੁਰੂ ਕਰੋ। ਹਾਲੇਲੂਇਆ। ਸੋ ਕਮ ਔਨ, ਆਓ ਅਸੀਂ ਪ੍ਰਾਰਥਨਾ ਕਰਾਂਗੇ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ। Thank you, Father. Thank you, Father. Hallelujah. ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ। ਪਿਆਰੇ ਪ੍ਰਭੂ, ਤੁਹਾਡੀ ਇਹ ਨਿਮਾਣੀ ਜਿਹੀ ਦਾਸੀ ਮੇਰੇ ਪ੍ਰਭੂ ਅੱਜ ਤੁਹਾਡੇ ਚੁਣਿਆ ਹੋਇਆਂ ਲੋਕਾਂ ਦੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਮੇਰੇ ਪ੍ਰਭੂ ਜੀ। ਉਹ ਪ੍ਰਾਰਥਨਾ ਬੇਨਤੀਆਂ ਜਿਹੜੀਆਂ ਇਹਨਾਂ ਨੇ ਅੱਜ ਤੱਕ ਆਪਣੇ ਬੱਚਿਆਂ ਦੇ ਲਈ ਭੇਜੀਆਂ ਮੇਰੇ ਪ੍ਰਭੂ, ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਲੈ ਕੇ ਆਉਣੀ ਹਾਂ। ਖੁਦਾਵੰਦ ਖੁਦਾ, ਆਪਣੀ ਰਹਿਮਤ ਦੇ ਸਦਕਾ, ਆਪਣੀ ਕਿਰਪਾ ਦੇ ਸਦਕਾ ਮੇਰੇ ਪ੍ਰਭੂ, ਉਹਨਾਂ ਸਭ ਪ੍ਰਾਰਥਨਾ ਬੇਨਤੀਆਂ ਦੇ ਉੱਤਰ ਆਪਣੀ ਹਜ਼ੂਰੀ ਦੇ ਵਿੱਚੋਂ ਦੇਣਾ ਮੇਰੇ ਪ੍ਰਭੂ ਜੀ, ਆਪਣੀ ਦਇਆ ਦੇ ਨਾਲ ਦੇਣਾ ਮੇਰੇ ਪ੍ਰਭੂ। ਅੱਜ ਮੈਂ ਦੁਆ ਕਰਦੀ ਹਾਂ ਮੇਰੇ ਖੁਦਾਵੰਦ ਖੁਦਾ, ਇਹਨਾਂ ਦੇ ਬੱਚਿਆਂ ਦੇ ਵਿੱਚੋਂ ਹਰ ਗੰਦੀ ਆਦਤ ਚਲੀ ਜਾਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਹਰ ਤਰ੍ਹਾਂ ਦਾ ਲੜਾਈ ਝਗੜੇ ਦਾ ਗੰਦਾ ਸੁਭਾਅ ਇਹਨਾਂ ਦੇ ਬੱਚਿਆਂ ਨੂੰ ਛੱਡ ਕੇ ਨਿਕਲ ਜਾਏ, ਇਹਨਾਂ ਦਾ ਸੁਭਾਅ ਬਦਲ ਜਾਏ ਪ੍ਰਭੂ। ਇਹਨਾਂ ਦਾ ਸੁਭਾਅ ਮਿਲਵਰਤਨ ਵਾਲਾ ਹੋਏ, ਮਿਲਾਪੜਾ ਹੋਏ, ਮਾਤਾ ਪਿਤਾ ਦੀ ਆਗਿਆਕਾਰੀ ਕਰਨ ਵਾਲਾ ਹੋਏ, ਵੱਡਿਆਂ ਦਾ ਆਦਰ ਕਰਨ ਵਾਲਾ ਹੋਏ। ਪ੍ਰਭੂ ਜੀ, ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਬੱਚਿਆਂ ਨੂੰ ਮੇਰੇ ਪਿਤਾ ਪਰਮੇਸ਼ਵਰ ਆਗਿਆਕਾਰੀ ਬਖਸ਼ੋ ਮੇਰੇ ਪ੍ਰਭੂ ਜੀ, ਪਵਿੱਤਰਤਾਈ ਬਖਸ਼ੋ ਮੇਰੇ ਖੁਦਾਵੰਦ ਖੁਦਾ, ਸਮਝਦਾਰੀ ਬਖਸ਼ੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਜੀ, ਦੁਸ਼ਟ ਆਤਮਾ ਜਿਸ ਵੀ ਤਰੀਕੇ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰ ਰਿਹਾ, ਅੱਜ ਪ੍ਰਭੂ ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਨਾਲ, ਜੋ ਵਚਨ ਦੇ ਵਿੱਚ ਤੁਸੀਂ ਕਿਹਾ, ਮੈਂ ਤੈਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੰਨਾ, ਵੈਰੀ ਤੇਰਾ ਕੁਝ ਵੀ ਨੁਕਸਾਨ ਨਾ ਕਰ ਸਕੇਗਾ। ਮੇਰੇ ਖੁਦਾਵੰਦ ਖੁਦਾ, ਜੋ ਉਸ ਅਧਿਕਾਰ ਦੇ ਨਾਲ, ਔਰ ਮਰਕੁਸ 16 ਦੇ ਵਿੱਚ ਜੋ ਤੁਸੀਂ ਸਾਨੂੰ ਅਥਾਰਟੀ ਦਿੱਤੀ, ਅਧਿਕਾਰ ਦਿੱਤਾ, ਮੇਰਾ ਨਾਮ ਲੈ ਕੇ ਤੁਸੀਂ ਭੂਤਾਂ ਨੂੰ ਕੱਢੋਗੇ, ਅੱਜ ਉਸ ਅਧਿਕਾਰ ਦੇ ਨਾਲ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹਰ ਉਸ ਵੈਰੀ ਦੀ ਸ਼ਕਤੀ ਨੂੰ ਜੋ ਬੱਚਿਆਂ ਦੇ ਜੀਵਨ ਦੇ ਵਿੱਚ ਬੁਰੀਆਂ ਆਦਤਾਂ ਲੈ ਕੇ ਆਉਂਦੀ ਆ, ਬੁਰਾ ਸੁਭਾਅ ਲੈ ਕੇ ਆਉਂਦੀ ਆ, ਨਸ਼ੇ ਲੈ ਕੇ ਆਈ ਆ, ਕਿਸੇ ਤਰ੍ਹਾਂ ਨਾਲ ਵਿਭਚਾਰ ਲੈ ਕੇ ਆਈ ਆ, ਅਣਆਗਿਆਕਾਰੀ ਲੈ ਕੇ ਆਈ ਆ, ਨਸ਼ੇ ਲੈ ਕੇ ਆਈ ਆ, ਅੱਜ ਮੈਂ ਉਹਨੂੰ ਝਿੜਕਦੀ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਔਰ ਮੈਂ ਹੁਕਮ ਕਰਦੀ ਇਹਨਾਂ ਦੇ ਜੀਵਨ 'ਚੋਂ ਨਿਕਲ ਜਾਏ ਰਾਈਟ now, ਹੁਣੇ ਹੀ, ਐਸੇ ਘੜੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਇਹਨਾਂ ਦੇ ਬੱਚਿਆਂ ਦੇ ਜੀਵਨ 'ਚੋਂ ਨਿਕਲ ਜਾਏ। ਇਹ ਬੱਚੇ ਡਿਲੀਵਰ ਹੋਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਉਹ ਬੱਚੇ ਜਿਹੜੇ ਅੱਜ ਤੱਕ ਆਪਣੇ ਮਾਤਾ ਪਿਤਾ ਦੀ ਅਣਆਗਿਆਕਾਰੀ ਕਰਦੇ ਆਏ ਆ, ਜਿੱਦੀ ਸੁਭਾਅ ਦੇ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨਾਂ ਦਾ ਸੁਭਾਅ ਬਦਲੇ, ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਕਰਨੀ ਸ਼ੁਰੂ ਕਰਨ। ਹਰ ਤਰ੍ਹਾਂ ਦੀ ਜਿੱਦ ਦੀ ਜੋ ਆਦਤ ਇਹਨਾਂ ਨੂੰ ਲੱਗ ਚੁੱਕੀ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਇਹਨਾਂ ਨੂੰ ਛੱਡ ਕੇ ਜਾਏ। ਉਹ ਬੱਚੇ ਜਿਹੜੇ ਐਜੂਕੇਸ਼ਨ ਦੇ ਵਿੱਚ ਕਮਜ਼ੋਰ ਆ, ਪੜ੍ਹਾਈ ਲਿਖਾਈ ਦੇ ਵਿੱਚ ਕਮਜ਼ੋਰ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਪ੍ਰਭੂ ਦਾ ਵਿਜ਼ਡਮ ਉਹਨਾਂ ਦੇ ਉੱਤੇ ਆ ਜਾਏ। ਪ੍ਰਭੂ, ਆਪਣੇ ਵਿਜ਼ਡਮ ਵਾਲਾ ਹੱਥ ਇਹਨਾਂ ਉੱਤੇ ਰੱਖੋ ਮੇਰੇ ਪ੍ਰਭੂ ਜੀ, ਇਹਨਾਂ ਦੇ ਵਿਜ਼ਡਮ ਨੂੰ ਬਲੈਸ ਕਰੋ ਮੇਰੇ ਪ੍ਰਭੂ ਜੀ। ਉਹ ਬੱਚੇ ਐਜੂਕੇਟ ਹੋਣ, ਚੰਗੀ ਪੜ੍ਹਾਈ ਪੜ੍ਹਨ, ਕਾਮਯਾਬ ਹੋਣ, ਚੰਗੇ ਨੰਬਰਾਂ ਦੇ ਨਾਲ ਪਾਸ ਹੋਣ ਪ੍ਰਭੂ ਯਿਸੂ ਜੀ ਦੇ ਨਾਮ 'ਚ। ਉਹ ਬੱਚੇ ਜਿਹੜੇ ਬਾਰ-ਬਾਰ ਆਈਲੈਟਸ ਦੇ ਟੈਸਟ ਦੇ ਵਿੱਚੋਂ ਫੇਲ ਹੋ ਰਹੇ ਆ, ਜਿੰਨੇ ਰਿਕੁਆਇਰਡ ਬੈਂਡ ਆ ਉਹ ਨਹੀਂ ਉਹਨਾਂ ਕੋਲੋਂ ਪ੍ਰਾਪਤ ਕੀਤੇ ਜਾ ਰਹੇ, ਪ੍ਰਭੂ ਤੁਹਾਡਾ ਆਤਮਾ ਉਹਨਾਂ ਦੀ ਮਦਦ ਕਰੇ, ਉਹਨਾਂ ਦੀ ਬੁੱਧ ਨੂੰ ਖੋਲ੍ਹਣਾ, ਉਹਨਾਂ ਨੂੰ ਫੇਵਰ ਦੇਣਾ। ਪ੍ਰਭੂ, ਇਸ ਵਾਰੀ ਜਦੋਂ ਐਗਜ਼ਾਮ ਦੇਣ ਤਾਂ ਉਹ ਜਿੰਨੇ ਉਹਨਾਂ ਨੂੰ ਰਿਕੁਆਇਰਡ ਨੰਬਰਸ ਚਾਹੀਦੇ ਉਹਨਾਂ ਦੇ ਵਿੱਚ ਪੂਰੇ ਹੋ ਸਕਣ। ਪ੍ਰਭੂ, ਟੈਸਟੀਮਨੀ ਦੇ ਨਾਲ ਆਉਣ ਪ੍ਰਭੂ ਯਿਸੂ ਜੀ ਦੇ ਨਾਮ 'ਚ। ਖੁਦਾਵੰਦ ਖੁਦਾ, ਹਰ ਬੁਰੀ ਆਦਤ ਇਹਨਾਂ ਬੱਚਿਆਂ ਦੇ ਜੀਵਨ ਨੂੰ ਛੱਡ ਕੇ ਚਲੀ ਜਾਏ ਮੇਰੇ ਪਿਤਾ ਪਰਮੇਸ਼ਵਰ। ਇਹਨਾਂ ਬੱਚਿਆਂ ਨੂੰ ਛੂ ਕੇ ਬਲੈਸ ਕਰੋ ਮੇਰੇ ਪ੍ਰਭੂ, ਔਰ ਆਪਣੇ ਵਾਅਦਿਆਂ ਨੂੰ ਮੇਰੇ ਪ੍ਰਭੂ ਸਾਡੇ ਬੱਚਿਆਂ ਦੇ ਜੀਵਨ 'ਚ ਪੂਰੇ ਕਰੋ ਮੇਰੇ ਪਿਤਾ ਪਰਮੇਸ਼ਵਰ। ਹਰ ਉਹ ਦੁਸ਼ਟ ਦੀ ਪਲਾਨ ਜਿਹੜੀ ਇਹਨਾਂ ਦੀ ਲਾਈਫ ਦੇ ਵਿੱਚ ਕੰਮ ਕਰ ਰਹੀ ਹੈ, ਅੱਜ ਫੇਲ ਹੋਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਪ੍ਰਭੂ, ਤੁਹਾਡੀਆਂ ਪਲੈਨਿੰਗਸ ਸਾਡੇ ਬੱਚਿਆਂ ਦੇ ਜੀਵਨ 'ਚ ਕੰਮ ਕਰਨ ਮੇਰੇ ਪ੍ਰਭੂ ਜੀ। ਖੁਦਾਵੰਦ ਖੁਦਾ, ਹਰ ਉਹ ਸ਼ਕਤੀ ਜਿਹੜੀ ਇਹਨਾਂ ਨੂੰ ਪ੍ਰਾਰਥਨਾ ਕਰਨ ਤੋਂ ਰੋਕਦੀ ਆ, ਇਹਨਾਂ ਬੱਚਿਆਂ ਨੂੰ ਚਰਚ ਆਉਣ ਤੋਂ ਰੋਕਦੀ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਸ ਦੁਸ਼ਟ ਦੀ ਸ਼ਕਤੀ ਨੂੰ ਮੈਂ ਝਿੜਕਦੀ ਔਰ ਹੁਕਮ ਕਰਦੀ ਇਹਨਾਂ ਦੇ ਬੱਚਿਆਂ ਨੂੰ ਛੱਡ ਕੇ ਜਾ, ਨਿਕਲ ਜਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਧਰਮੀਆਂ ਦੇ ਬੱਚੇ ਕਲੀਸਿਆ ਦੇ ਵਿੱਚ ਆਉਣ, ਰਸੂਲਾਂ ਦੀ ਸੰਗਤੀ ਕਰਨ, ਵਚਨ ਪੜ੍ਹਨ, ਵਚਨ ਸੁਣਨ ਵਾਲੇ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਔਰ ਪ੍ਰਭੂ ਤੁਹਾਡੀ ਖਿਦਮਤ ਕਰਨ, ਆਰਾਧਨਾ ਕਰਨ, ਔਰ ਪ੍ਰਭੂ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਤੁਹਾਡੇ ਮਨ ਨੂੰ ਚੰਗੇ ਲੱਗਣ ਵਾਲੇ ਬਣ ਸਕਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ, ਆਗਿਆਕਾਰੀ ਦੀ ਅਨੋਇੰਟਿੰਗ ਇਹਨਾਂ ਬੱਚਿਆਂ ਦੇ ਉੱਤੇ ਆਏ, ਵਚਨ ਦੀ ਆਗਿਆਕਾਰੀ ਕਰਨ, ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਕਰਨ, ਆਪਣੇ ਐਲਡਰਸ ਦੀ ਆਗਿਆਕਾਰੀ ਕਰਨ, ਆਪਣੇ ਗ੍ਰੈਂਡ ਪੇਰੈਂਟਸ ਨੂੰ ਆਨਰ ਕਰਨ ਪ੍ਰਭੂ ਯਿਸੂ ਜੀ ਦੇ ਨਾਮ 'ਚ, ਆਪਣੇ ਪੇਰੈਂਟਸ ਨੂੰ ਆਨਰ ਕਰਨ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਔਰ ਖੁਦਾਵੰਦ ਖੁਦਾ, ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਇਹਨਾਂ ਦੇ ਮਨ ਵਿੱਚ ਤੁਹਾਡਾ ਸੱਚਾ ਆਨਰ ਹੋਏ, ਸੱਚਾ ਆਦਰ ਭਾਵ ਹੋਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਕੱਬਾ ਸੁਭਾਅ ਤੇ ਟੇਢੀ ਪੀੜ੍ਹੀ ਇਹਨਾਂ ਤੋਂ ਛੁੱਟੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ, ਇਹਨਾਂ ਦੀ ਸੰਗਤ ਬਦਲੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਬੁਰੀ ਸੰਗਤ ਚੋਂ ਪ੍ਰਭੂ ਇਹਨਾਂ ਨੂੰ ਆਪਣੇ ਹੱਥ ਦੇ ਨਾਲ ਬਾਹਰ ਕੱਢੋ ਮੇਰੇ ਪਿਤਾ ਪਰਮੇਸ਼ਵਰ ਜੀ। ਨਸ਼ਿਆਂ ਦੀ ਗੰਦੀ ਆਦਤ ਚੋਂ ਇਹਨਾਂ ਬੱਚਿਆਂ ਨੂੰ ਆਜ਼ਾਦ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ। ਵਿਭਚਾਰ ਤੋਂ ਇਹਨਾਂ ਬੱਚਿਆਂ ਨੂੰ ਆਜ਼ਾਦ ਕਰੋ ਮੇਰੇ ਪ੍ਰਭੂ ਜੀ।
ਵੇਸਟ ਆਫ ਮਨੀ ਕਰਨ ਦੀ ਗੰਦੀ ਆਦਤ ਤੋਂ ਇਹਨਾਂ ਬੱਚਿਆਂ ਨੂੰ ਆਜ਼ਾਦ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਮੋਬਾਈਲ ਦੇ ਵਿੱਚ ਖੁੱਭੇ ਰਹਿਣ ਦੀ ਗੰਦੀ ਆਦਤ ਤੋਂ ਇਹਨਾਂ ਬੱਚਿਆਂ ਨੂੰ ਆਜ਼ਾਦ ਕਰੋ ਮੇਰੇ ਪ੍ਰਭੂ। ਹਰ ਉਹ ਬੁਰੀ ਆਤਮਾ ਜਿਹੜੀ ਮੋਬਾਈਲ ਦੇ ਵਿੱਚ ਦੇਖਣ ਦੇ ਰਾਹੀਂ ਇਹਨਾਂ ਦੇ ਵਿੱਚ ਆਈ ਹੈ, ਇਹਨਾਂ ਦੇ ਜੀਵਨ ਦੇ ਵਿੱਚ ਆਈ ਹੈ, ਨਿਕਲ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਟੈਲੀਵਿਜ਼ਨ ਦੇ ਵਿੱਚ ਗਲਤ ਪ੍ਰੋਗਰਾਮ ਦੇਖਣ ਦਾ ਕਰਕੇ ਜੋ ਦੁਸ਼ਟ ਆਤਮਾ ਇਹਨਾਂ ਦੇ ਜੀਵਨ 'ਚ ਕੰਮ ਕਰ ਰਹੇ, ਨਿਕਲਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਤਰ੍ਹਾਂ ਦੇ ਜਾਦੂ ਟੋਣੇ ਦੀਆਂ ਸ਼ਕਤੀਆਂ ਜਿਹੜੀਆਂ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੇ ਜੀਵਨ 'ਚ ਕੰਮ ਕਰ ਰਹੀਆਂ, ਜਿੱਧਰੋਂ ਵੀ ਆਈਆਂ, ਕਿਸੇ ਦੀਆਂ ਭੇਜੀਆਂ ਹੋਈਆਂ ਜਾਂ ਆਪਣੇ ਆਪ ਆਈਆਂ, ਜੋ ਇਲਮ ਇਹਨਾਂ ਦੇ ਖਿਲਾਫਤ 'ਚ ਪੜ੍ਹੇ ਗਏ ਆ, ਜੋ ਟੋਣੇ ਟੋਟਕੇ ਇਹਨਾਂ ਦੀ ਖਿਲਾਫਤ ਵਿੱਚ ਕੀਤੇ ਗਏ, ਸਭ ਬੇਅਸਰ ਅਤੇ ਨਿਕੰਮੇ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਸਭ ਤਰ੍ਹਾਂ ਦੀਆਂ ਦੁਸ਼ਟ ਆਤਮਾ ਇਹਨਾਂ ਦੇ ਜੀਵਨ 'ਚੋਂ ਨਿਕਲਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਸਪਿਰਿਟ ਆਫ ਜੈਜ਼ਬਲ ਇਹਨਾਂ ਦੀ ਲਾਈਫ 'ਚੋਂ ਨਿਕਲੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪਾਕ ਰੂਹ ਇਹਨਾਂ ਦੇ ਜੀਵਨ 'ਚ ਕੰਮ ਕਰੇ, ਪਾਕ ਰੂਹ ਇਹਨਾਂ ਦੇ ਜੀਵਨ 'ਚ ਕੰਮ ਕਰੇ। ਪ੍ਰਭੂ, ਤੁਹਾਡਾ ਹੱਥ ਇਹਨਾਂ ਬੱਚਿਆਂ ਨੂੰ ਛੂਏ, ਹਰ ਬਿਮਾਰੀ ਤੋਂ ਇਹਨਾਂ ਬੱਚਿਆਂ ਨੂੰ ਆਜ਼ਾਦ ਕਰੋ, ਸਿਰ ਤੋਂ ਲੈ ਕੇ ਪੈਰਾਂ ਤੱਕ ਜੋ ਵੀ ਬਿਮਾਰੀਆਂ ਇਹਨਾਂ ਦੇ ਜਿਸਮ ਦੇ ਅੰਦਰ, ਹੱਡੀਆਂ ਦੇ ਅੰਦਰ, ਲਹੂ ਦੇ ਅੰਦਰ ਆ, ਹਰ ਬਿਮਾਰੀ ਇਹਨਾਂ ਦੇ ਜੀਵਨ ਚੋਂ ਨਿਕਲ ਜਾਏ, ਇਹਨਾਂ ਦੀ ਚਮੜੀ ਚੋਂ ਨਿਕਲੇ, ਹੱਡੀਆਂ ਚੋਂ ਨਿਕਲੇ, ਮਾਸ ਚੋਂ ਨਿਕਲੇ, ਲਹੂ ਚੋਂ ਨਿਕਲ ਜਾਏ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਆਜ਼ਾਦ ਹੋ ਜਾਣ, ਹਰ ਡਿਪਰੈਸ਼ਨ ਤੋਂ ਆਜ਼ਾਦ ਹੋਣ, ਮੰਦਬੁੱਧੀ ਬੱਚੇ ਸਦਬੁੱਧੀ ਬਣ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ, ਇਹਨਾਂ ਦੀਆਂ ਅੱਖਾਂ ਦੀਆਂ ਬਿਮਾਰੀਆਂ ਤੋਂ ਇਹਨਾਂ ਨੂੰ ਡਿਲੀਵਰ ਕਰੋ, ਹੀਲ ਕਰੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰੇਕ ਦੁਸ਼ਟ ਦੀ ਸ਼ਕਤੀ ਤੋਂ ਇਹਨਾਂ ਨੂੰ ਡਿਲੀਵਰੈਂਸ ਮਿਲੇ ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ, ਤੁਹਾਡਾ ਆਤਮਾ ਇਹਨਾਂ ਦੇ ਉੱਤੇ ਆ ਜਾਏ, ਤੁਹਾਡਾ ਅਭਿਸ਼ੇਕ ਇਹਨਾਂ ਦੇ ਉੱਤੇ ਆ ਜਾਏ। ਪ੍ਰਭੂ, ਇਹਨਾਂ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨਾ, ਇਹਨਾਂ ਬੱਚਿਆਂ ਨੂੰ ਚੰਗੀਆਂ ਨੌਕਰੀਆਂ ਮਿਲਣ 'ਚ ਮਦਦ ਕਰਨਾ, ਔਰ ਪ੍ਰਭੂ, ਸਰਕਾਰੀ ਦਰਬਾਰੇ ਇਹਨਾਂ ਬੱਚਿਆਂ ਨੂੰ ਫਤਿਹ ਬਖਸ਼ਣਾ, ਸਕੂਲਸ ਦੇ ਵਿੱਚ ਇਹਨਾਂ ਨੂੰ ਫੇਵਰ ਮਿਲੇ, ਚੰਗੇ ਦੋਸਤ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ, ਬੁਰੀ ਸੰਗਤ ਤੋਂ ਪ੍ਰਭੂ ਇਹਨਾਂ ਨੂੰ ਬਚਾਉਣਾ ਮੇਰੇ ਪ੍ਰਭੂ। ਇਹਨਾਂ ਦੇ ਅਧਿਆਪਕ ਇਹਨਾਂ ਦਾ ਪੱਖ ਕਰਨ ਔਰ ਇਹਨਾਂ ਦੇ ਅਧਿਆਪਕ ਇਹਨਾਂ ਨੂੰ ਚੰਗੀ ਸਿੱਖਿਆ ਸਿਖਾਲਣ ਔਰ ਹਰ ਚੰਗੀ ਸਿੱਖਿਆ ਨੂੰ ਇਹ ਬੱਚੇ ਆਪਣੇ ਅੰਦਰ ਗ੍ਰਹਿਣ ਕਰ ਸਕਣ, ਸਟੋਰ ਕਰ ਸਕਣ ਮੇਰੇ ਪ੍ਰਭੂ। ਤੁਹਾਡਾ ਹੱਥ ਇਹਨਾਂ ਨੂੰ ਸੰਭਾਲੇ ਔਰ ਪ੍ਰਭੂ, ਤੁਹਾਡੇ ਦੂਤ ਇਹਨਾਂ ਦੀ ਨਿਗਹਿਬਾਨੀ ਕਰਨ। ਹਰ ਤਰ੍ਹਾਂ ਦੇ ਖਤਰੇ, ਮੁਸੀਬਤ ਤੋਂ, ਐਕਸੀਡੈਂਟਾਂ, ਖੌਫ ਖਤਰਿਆਂ ਤੋਂ, ਸੱਟਾਂ ਫੇਟਾਂ ਤੋਂ, ਲੜਾਈਆਂ ਝਗੜਿਆਂ ਤੋਂ ਪ੍ਰਭੂ ਜੀ ਇਹਨਾਂ ਬੱਚਿਆਂ ਨੂੰ ਬਚਾ ਕੇ ਰੱਖਣਾ, ਆਪਣੀ ਕਿਰਪਾ ਹੇਠ ਰੱਖਣਾ ਮੇਰੇ ਪ੍ਰਭੂ। ਬਲੈਸ ਕਰੋ, ਸਾਡੀ ਬੇਨਤੀ ਨੂੰ ਸੁਣੋ। ਸਾਰੀ ਪ੍ਰਾਰਥਨਾ ਪ੍ਰਭੂ ਯਿਸੂ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਸਭ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। God bless you. ਅਗਰ ਤੁਸੀਂ ਯਕੀਨ ਕਰੋਗੇ, ਜ਼ਰੂਰ ਤੁਸੀਂ ਇੱਕ ਵੱਡੀ ਗਵਾਹੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓਗੇ। ਔਰ ਮੈਂ ਇੰਤਜ਼ਾਰ ਕਰਾਂਗੀ ਕਿ ਤੁਸੀਂ ਇਸ ਪ੍ਰਾਰਥਨਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੱਚੇ ਦਿਲ ਨਾਲ ਗ੍ਰਹਿਣ ਕਰੋ, ਆਪਣੇ ਬੱਚਿਆਂ ਦੇ ਜ਼ਿੰਦਗੀ ਦੇ ਲਈ ਗ੍ਰਹਿਣ ਕਰੋ। ਔਰ ਮੈਂ ਇੰਤਜ਼ਾਰ ਕਰਾਂਗੀ ਤੁਹਾਡੀ ਟੈਸਟੀਮਨੀ ਜਿਹੜੀ ਪਰਮੇਸ਼ਵਰ ਦੀ ਮਹਿਮਾ ਦੇ ਲਈ ਆ, ਵਡਿਆਈ ਦੇ ਲਈ ਆ, ਮੈਂ ਉਹ ਸੁਣਾਂ। ਔਰ ਤੁਸੀਂ ਇਸ ਪ੍ਰਾਰਥਨਾ ਨੂੰ ਜਿਨ੍ਹਾਂ ਦੇ ਲਈ ਵੀ ਤੁਸੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਉਹਨਾਂ ਦੀ ਆਗਿਆਕਾਰੀ ਦੇ ਵਿੱਚ ਆਉਣ, ਪਰਮੇਸ਼ਵਰ ਦੀ ਮਹਿਮਾ ਉਹਨਾਂ ਦੇ ਜੀਵਨ ਦੇ ਵਿੱਚ ਹੋਏ ਔਰ ਉਹ ਪੇਰੈਂਟਸ ਸੁੱਖ ਦੇ ਦਿਨ ਦੇਖਣ ਆਪਣੇ ਬੱਚਿਆਂ ਦੇ ਵੱਲੋਂ, ਪਲੀਜ਼ ਤੁਸੀਂ ਉਹਨਾਂ ਦੇ ਬੱਚਿਆਂ ਦੇ ਲਈ ਇਸ ਪ੍ਰਾਰਥਨਾ ਨੂੰ ਉਹਨਾਂ ਦੇ ਨਾਲ ਸ਼ੇਅਰ ਕਰੋ। ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੇ ਉੱਤੇ ਆਏ। ਔਰ ਮੈਂ ਡਿਕਲੇਅਰ ਕਰਦੀ ਹਾਂ ਕਿ ਉਹ ਲੋਕ ਜਿਨ੍ਹਾਂ ਦੇ ਬੱਚੇ ਹਸਪੀਟਲ ਦੇ ਵਿੱਚ ਆ, ਬਿਮਾਰੀ ਦੇ ਬਿਸਤਰੇ ਦੇ ਉੱਤੇ ਆ, ਚਾਹੇ ਉਹ ਘਰਾਂ ਦੇ ਵਿੱਚ ਆ, ਵਿਦੇਸ਼ ਦੇ ਵਿੱਚ ਆ, ਜਿੱਥੇ ਵੀ ਆ, ਪ੍ਰਭੂ ਦਾ ਆਤਮਾ ਤੁਹਾਨੂੰ ਛੂਏ, ਤੁਹਾਡੇ ਬੱਚਿਆਂ ਨੂੰ ਛੂਏ, ਤੁਹਾਡੇ ਬੱਚੇ ਹਰ ਬਿਮਾਰੀ ਦੇ ਬਿਸਤਰੇ ਚੋਂ ਬਾਹਰ ਆਉਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਬਿਮਾਰੀ ਉਹਨਾਂ ਨੂੰ ਛੱਡ ਕੇ ਜਾਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਹਸਪੀਟਲਸ ਦੇ ਵਿੱਚੋਂ ਬਾਹਰ ਆਉਣ ਟੈਸਟੀਮਨੀਜ਼ ਦੇ ਨਾਲ ਪ੍ਰਭੂ ਯਿਸੂ ਜੀ ਦੇ ਨਾਮ 'ਚ। ਲੰਮਾ ਜੀਵਨ, ਚੰਗੀ ਸਿਹਤ ਮਿਲੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜਿਹੜੇ ਬੱਚੇ ਅਪਾਹਜ ਆ, ਪ੍ਰਭੂ ਦਾ ਆਤਮਾ ਉਹਨਾਂ ਦੇ ਹੱਡੀਆਂ ਨੂੰ ਛੂਏ, ਉਹਨਾਂ ਦੀ ਅਪਾਹਜਤਾ ਦੂਰ ਹੋਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਚਮੜੀ ਦੇ ਰੋਗ ਦੂਰ ਹੋਣ ਪ੍ਰਭੂ ਯਿਸੂ ਜੀ ਦੇ ਨਾਮ 'ਚ। ਹਰ ਰੋਗ ਤੁਹਾਡੇ ਬੱਚਿਆਂ ਨੂੰ ਛੱਡ ਕੇ ਜਾਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਹਰ ਬੰਧਨ ਤੁਹਾਡੇ ਬੱਚਿਆਂ ਦੇ ਦੁਆਲੋਂ ਟੁੱਟੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਔਰ ਤੁਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਆਪਣੇ ਜੀਵਨ 'ਚ ਦੇਖੋ। In Jesus' name we pray. Amen. Amen. God bless you. ਜੈ ਮਸੀਹ ਦੀ। ਪਰਮੇਸ਼ਵਰ ਦੀ ਕਿਰਪਾ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਘਰਾਣੇ ਦੇ ਜੀਵਨ ਵਿੱਚ ਬਣੀ ਰਹੇ। ਆਮੀਨ।